ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਸੁਰਾਤ, ਚਿਤਵ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਬਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰੇ RAM ਕਾਰ, ਦੁਖ ਲੱਗੈ ਨਾ ਭਾਈ। ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਣਾਈ।
ਚੌਗਿਰਦ ਹਮਾਰਾ ਰਾਮ ਕਾਰ, ਦੁਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ। ਰਾਖ ਲਈਏ ਤਿਨ ਰਖਨ ਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਈ ਸਹਾਈ। ਰਾਖ ਲਈਏ ਤਿਨ ਰਖਨ ਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਈ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਆਪਾਂ ਆਉਂਦੇ ਹੀ ਇਸ ਵਾਸਤੇ ਆ ਕਿ ਸਾਡੇ ਕੰਨਾਂ ਦੇ ਵਿੱਚ ਕੋਈ ਨਾ ਕੋਈ ਗੁਰਬਾਣੀ ਦਾ ਸ਼ਬਦ ਉਹ ਪੈ ਜੇ, ਕਿਉਂਕਿ ਨਹੀਂ ਤੇ ਅਸੀਂ ਪਾਪਾਂ ਦੇ ਵਿੱਚ ਜਕੜੇ ਪਏ ਆ। ਚਾਹੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਬੋਲ ਸਾਡੇ ਕੰਨਾਂ ਦੇ ਵਿੱਚ ਪੈਣ, ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਾਪ ਸਾਹਿਬ ਦੀ ਬਾਣੀ ਉਹਦੇ ਬੋਲ ਸਾਡੇ ਕੰਨਾਂ 'ਚ ਪੈਣ, ਚਾਹੇ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਆਨੰਦ ਸਾਹਿਬ ਦੀ ਬਾਣੀ, ਉਹ ਬੋਲ ਸਾਡੇ ਕੰਨਾਂ ਦੇ ਵਿੱਚ ਪੈਣ, ਜਾਂ ਫਿਰ ਹੁਕਮਨਾਮਾ ਸਾਹਿਬ ਅਸੀਂ ਸਰਵਣ ਕਰਦੇ ਆ। ਹੁਕਮਨਾਮਾ ਸਾਹਿਬ ਕਿਹੜੇ ਗੁਰੂ ਸਾਹਿਬ ਦਾ ਹੁੰਦਾ, ਉਹ ਬੋਲ ਸਾਡੇ ਕੰਨਾਂ ਦੇ ਵਿੱਚ ਪੈਣ ਤਾਂ ਸਾਡੇ ਕੰਨ ਪਵਿੱਤਰ ਹੋ ਜਾਂਦੇ ਆ। ਅੱਖਾਂ ਦੇ ਨਾਲ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ, ਅੱਖਾਂ ਪਵਿੱਤਰ ਹੋ ਜਾਂਦੀਆਂ ਨੇ। ਪੈਰਾਂ ਦੇ ਨਾਲ ਚੱਲ ਕੇ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਪਹੁੰਚਦੇ ਆ ਤਾਂ ਸਾਡੇ ਪੈਰ ਪਵਿੱਤਰ ਹੋ ਜਾਂਦੇ ਆ। ਤੇ ਜੀਭ ਦੇ ਨਾਲ ਜੇ ਅਸੀਂ ਉਸ ਵਾਹਿਗੁਰੂ ਨੂੰ, ਰਾਮ ਨੂੰ, ਅੱਲਾ ਨੂੰ ਯਾਦ ਕਰਾਂਗੇ, ਸਾਡੀ ਜੀਭ ਪਵਿੱਤਰ ਹੋ ਜਾਣੀ ਹੈ। ਤੇ ਗੁਰੂ ਸਾਹਿਬ ਨੇ ਫਿਰ ਇਹ ਵੀ ਕਿਹਾ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਪਵਿੱਤਰ ਹੋ ਗਈਆਂ, ਜੇ ਗੁਰੂ ਦੇ ਨਾਲ ਜੁੜ ਗਿਆ ਤੇਰਾ ਮਨ ਵੀ ਪਵਿੱਤਰ ਹੋ ਜਾਣਾ। ਬਸ ਜਿੱਦੇ ਮਨ ਪਵਿੱਤਰ ਹੋ ਗਿਆ, ਉਹਦੇ ਗੁਰੂ ਸਾਹਿਬ ਕਹਿੰਦੇ ਆ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਸੋ ਮਨ ਨਿਰਮਲ ਕਰਨ ਵਾਸਤੇ, ਮਨ ਨੂੰ ਸੋਹਣਾ ਬਣਾਉਣ ਵਾਸਤੇ ਅਸੀਂ ਗੁਰਦੁਆਰਾ ਸਾਹਿਬ ਪਹੁੰਚਦੇ ਆ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ 819 ਅੰਗ ਦੇ ਉੱਤੇ ਸੁਭਾਇਮਾਨ, ਬਿਲਾਵਲ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਇਹ ਸ਼ਬਦ ਜਿਹੜਾ 819 ਅੰਗ ਦੇ ਉੱਤੇ ਸੁਭਾਇਮਾਨ। ਤਾਤੀ ਬਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ। ਕਹਿੰਦੇ ਜਦੋਂ ਅਸੀਂ ਗੁਰੂ ਦੀ ਸ਼ਰਨ ਚ ਆ ਜਾਂਗੇ ਨਾ, ਸਾਨੂੰ ਤੱਤੀ ਵਾਹ ਨਹੀਂ ਲੱਗਣੀ। ਗੁਰੂ ਸਾਹਿਬ ਨੇ ਇੱਕ ਥਾਂ ਤੇ ਗੁਰਬਾਣੀ ਚ ਕਿਹਾ, ਵਾਲ ਨਾ ਵਿੰਗਾ ਹੋਆ। ਜਿਹੜਾ ਗੁਰੂ ਦੀ ਸ਼ਰਨ ਚ ਆ ਜੇ ਉਹਦਾ ਵਾਲ ਵੀ ਵਿੰਗਾ ਨਹੀਂ ਕਹਿੰਦੇ ਹੁੰਦਾ। ਤਾਤੀ ਵਾਹ ਨਾ ਲੱਗੀ, ਤੱਤੀ ਹਵਾ ਨਹੀਂ ਲੱਗਦੀ। ਕਦੋਂ? ਪਾਰ ਬ੍ਰਹਮ ਸ਼ਰਣਾਈ, ਜਦੋਂ ਅਸੀਂ ਪਰਮਾਤਮਾ ਦੀ ਸ਼ਰਨ ਚ ਆ ਜਾਂਗੇ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਸੱਚੇ ਪਾਤਸ਼ਾਹ, ਮੈਂ ਤੁਹਾਡੇ ਕੋਲ ਇੱਕ ਆਸ ਬਣਾ ਕੇ ਆਇਆ, ਮੈਂ ਤੁਹਾਡੀ ਸ਼ਰਨ ਚ ਆ ਗਿਆ। ਜਦੋਂ ਅਸੀਂ ਗੁਰੂ ਦੀ ਸ਼ਰਨ ਚ ਆ ਜਾਂਗੇ ਨਾ, ਅਸੀਂ ਇੱਕ ਆਸ ਬਣਾ ਕੇ ਆਵਾਂਗੇ, ਫਿਰ ਸਾਨੂੰ ਤੱਤੀ ਹਵਾ ਨਹੀਂ ਲੱਗਣੀ। ਗੁਰੂ ਸਾਹਿਬ ਦੇ ਬਚਨ ਨੇ ਪੰਜਵੇਂ ਪਾਤਸ਼ਾਹ ਦੇ ਕਿ ਜਦੋਂ ਤੁਸੀਂ ਗੁਰੂ ਦੀ ਸ਼ਰਨ ਚ ਆਓਗੇ ਨਾ, ਮਨ ਨੂੰ ਨੀਵਾਂ ਕਰਕੇ ਆਓਗੇ, ਕਹਿੰਦੇ ਤੱਤੀ ਹਵਾ ਨਹੀਂ ਲੱਗਣੀ। ਚੌ ਗਿਰਦ ਹਮਾਰੇ RAM ਕਾਰ, ਦੁੱਖ ਲੱਗੈ ਨਾ ਭਾਈ। ਚੌਗਿਰਦ ਹੁੰਦਾ ਸਾਡਾ ਆਲਾ ਦੁਆਲਾ, ਰਾਮ ਹੁੰਦਾ ਪਰਮਾਤਮਾ, ਕਾਰ ਹੁੰਦਾ ਇੱਕ ਲਕੀਰ ਖਿੱਚ ਦੇਣੀ। ਪਰਮਾਤਮਾ ਦੇ ਨਾਮ ਦੀ ਸਾਡੇ ਸਾਰਿਆਂ ਦੇ ਆਲੇ ਦੁਆਲੇ ਇੱਕ ਲਕੀਰ ਖਿੱਚੀ ਹੋਈ ਹੈ। ਜਿਵੇਂ ਅਸੀਂ ਰਮਾਇਣ ਵੀ ਪਹਿਲਾਂ ਪੜ੍ਹਦੇ ਰਹੇ ਹਾਂ, ਉਹਨਾਂ ਦੇ ਵਿੱਚ ਵੇਖਿਆ ਕਿ ਜਦੋਂ ਸੀਤਾ ਨੂੰ ਲక్ష్ਮਣ ਔਰ ਚੱਕ ਕੇ ਲੈ ਕੇ ਗਿਆ ਨਾ ਰਾਵਣ, ਉਹ ਲక్ష్ਮਣ ਨੇ ਇੱਕ ਰੇਖਾ ਖਿੱਚੀ ਸੀ। ਜਿਹੜਾ ਰਾਮ ਦਾ ਭਰਾ ਸੀ ਉਹਨੇ ਇੱਕ ਰੇਖਾ ਖਿੱਚੀ ਸੀ, ਰਾਮ ਤੇ ਗਿਆ ਹੋਇਆ ਸੀ। ਰੇਖਾ ਖਿੱਚੀ ਕਿ ਇਹਦੇ ਤੋਂ ਬਾਹਰ ਨਹੀਂ ਨਿਕਲਣਾ, ਜੇ ਇਹਦੇ ਤੋਂ ਬਾਹਰ ਨਿਕਲੇਗੀ ਔਖਾ ਹੋਣਾ। ਸੀਤਾ ਜਿਹੜੀ ਸੀ ਉਹ ਲੀਕ ਦੇ ਅੰਦਰ ਰਹੀ, ਪਰ ਰਾਵਣ ਨੇ ਕਿਸੇ ਤਰੀਕੇ ਦੇ ਨਾਲ ਉਹ ਲੀਕ ਤੋਂ ਪਾਰ ਕਰ ਲਿਆ। ਵਿਦਵਾਨਾਂ ਨੇ ਲਿਖਿਆ, ਕਹਿੰਦੇ ਸੀਤਾ ਲੀਕ ਨਾ ਟੱਪਦੇ, ਰਾਵਣ ਕਿਉਂ ਚੁੱਕ ਲੈ ਜਾਂਦਾ? ਜੋ ਲੀਕ ਨਾ ਟੱਪਦੀ ਤਾਂ ਰਾਵਣ ਚੁੱਕ ਨਹੀਂ ਲੈ ਜਾਂਦਾ ਸੀ। ਅਸੀਂ ਵੀ ਪਰਮਾਤਮਾ ਦੇ ਨਾਮ ਦੀ ਲੀਕ ਟੱਪ ਚੁੱਕੇ ਆ, ਤਾਂ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ ਆ ਗਏ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੈ ਨਾ ਭਾਏ। ਜਿਹੜੀ ਸਾਡੇ ਆਲੇ ਦੁਆਲੇ ਪਰਮਾਤਮਾ ਦੇ ਨਾਮ ਦੀ ਕਾਰ ਹੈ ਨਾ ਖਿੱਚੀ ਹੋਈ, ਉਹ ਲੀਕ ਖਿੱਚੀ ਹੋਈ ਹੈ, ਉਹਦੇ ਅੰਦਰ ਰਵਾਂਗੇ ਜੇ ਤਾਂ ਸਾਡੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ। ਅੰਦਰ ਰਹਿਣ ਦਾ ਭਾਵ ਕਿ ਇੱਕ ਮਰਿਆਦਾ 'ਚ ਰਹਿਣਾ। ਜਦੋਂ ਅਸੀਂ ਮਰਿਆਦਾ ਟੱਪ ਜਾਂਦੇ ਆ, ਹੁਣ ਹਿੰਦੂ ਧਰਮ ਦੇ ਵਿੱਚ ਨਾ ਕਈ ਥਾਂ ਤੇ ਕਹਿੰਦੇ ਆ ਕਿ ਚੁੱਲ੍ਹਾ ਲਿਪ ਕੇ ਫੇਰ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਂਦਾ। ਹਰ ਰੋਜ਼ ਚੁੱਲ੍ਹੇ ਨੂੰ ਲਿਪਿਆ ਜਾਂਦਾ ਹੈ ਤੇ ਲਿਪਣ ਤੋਂ ਬਾਅਦ ਇੱਕ ਉੱਥੇ ਲਕੀਰ ਖਿੱਚੀ ਜਾਂਦੀ ਹੈ ਕਿ ਇਸ ਲਕੀਰ ਤੇ ਅੰਦਰ ਕਿਸੇ ਨੇ ਹੋਰ ਨਹੀਂ ਵੜਨਾ, ਜਿਹਨੇ ਪ੍ਰਸ਼ਾਦਾ ਤਿਆਰ ਕਰਨਾ ਸਿਰਫ ਉਹੀ ਅੰਦਰ ਵੜਨਾ ਹੈ। ਪਰ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ, ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਸਮਝਾਉਣ ਦਾ ਯਤਨ ਕਰਦੇ ਆ ਕਿ ਚੁੱਲ੍ਹਾ ਲਿਪ ਲਿਆ, ਇੱਕ ਲੀਕ ਮਾਰ ਤੇ, ਪਰ ਜਿਹੜਾ ਪ੍ਰਸ਼ਾਦਾ ਤਿਆਰ ਕਰ ਰਿਹਾ ਉਹਦੇ ਅੰਦਰ ਕੀ ਚੱਲ ਰਿਹਾ? ਕਬੁੱਧ ਡੂਮਣੀ, ਕਹਿੰਦੇ ਜਿਹੜੀ ਉਹਦੀ ਬੁੱਧੀ ਹੈ ਉਹ ਤੇ ਕਹਿੰਦੇ ਮਰਾਸਣ ਬਣ ਗਈ। ਕਬੁੱਧ ਡੂਮਣੀ ਕੁਦਇਆ ਕਸਾਇਣ, ਕਹਿੰਦੇ ਜਿਹੜੀ ਉਹਦੇ ਅੰਦਰ ਦਇਆ ਨਹੀਂ ਹੈ, ਜੀਵਾਂ ਨੂੰ ਮਾਰ ਦੇਣਾ, ਜੀਵਾਂ ਦੇ ਨਾਲ ਛਲ ਕਰਨਾ, ਕਪਟ ਕਰਨਾ, ਕਹਿੰਦੇ ਉਹ ਉਹਦੇ ਅੰਦਰ ਦਇਆ ਨਹੀਂ ਹੈ, ਕੁਦਇਆ ਉਹਦੇ ਅੰਦਰ। ਕਸਾਈ ਬੈਠੀ ਹੈ, ਕਹਿੰਦੇ ਉਹਦੇ ਅੰਦਰ ਕਸਾਇਣ ਬੈਠੀ ਹੈ।
ਕਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਘਟ ਚੂਹੜੀ। ਕਹਿੰਦੇ ਜਿਹੜੇ ਉਹਦੇ ਅੰਦਰ ਪਰਾਈ ਨਿੰਦਿਆ ਰੂਪੀ ਚੂਹੜੀ ਬੈਠੀ ਹੈ, ਪਰ ਨਿੰਦਾ ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ। ਕਹਿੰਦੇ ਜਿਹੜਾ ਉਹਦੇ ਅੰਦਰ ਚੰਡਾਲ ਰੂਪੀ ਕ੍ਰੋਧ ਬੈਠਾ ਹੈ, ਕਹਿੰਦੇ ਚਾਰ ਚੀਜ਼ਾਂ ਨੂੰ ਅੰਦਰ ਲੈ ਕੇ ਬੈਠੀ ਹੈ ਬੇਬੇ। ਕਬੁੱਧ ਡੂਮਣੀ ਕੁਦਇਆ ਕਸੈਣ ਪਰ ਨਿੰਦਾ ਘਟ ਚੂਹੜੀ ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਕਹਿੰਦੇ ਉਹ ਚੁੱਲ੍ਹਾ ਲਿਪਣ ਦਾ ਕੀ ਫਾਇਦਾ ਜੇ ਆ ਚਾਰ ਔਗਣ ਜਿਹੜੇ ਨੇ ਉਹ ਤੇ ਨਾਲ ਲਈ ਬੈਠੇ ਆ। ਔਗਣਾਂ ਨੂੰ ਕੱਢਣਾ ਸੀ ਤੇ ਫੇਰ ਉਹ ਚੁੱਲ੍ਹੇ ਨੂੰ ਲਿਪਿਆ ਹੋਇਆ ਵੀ ਸੋਹਣਾ ਲੱਗਦਾ ਸੀ। ਇੱਥੇ ਗੁਰੂ ਸਾਹਿਬ ਕਹਿੰਦੇ ਚੌ ਗਿਰਦ ਹਮਾਰੇ RAM ਕਾਰ, ਦੁੱਖ ਲੱਗੇ ਨਾ ਭਾਏ। ਕਹਿੰਦੇ ਪਰਮਾਤਮਾ ਦੇ ਨਾਮ ਦੀ ਕਾਰ ਆ ਸਾਡੇ ਤੇ, ਜੇ ਉਹ ਕਾਰ ਤੋਂ ਅਸੀਂ ਟੱਪ ਜਾਂਗੇ ਤਾਂ ਸਾਡੀ ਜ਼ਿੰਦਗੀ ਦੁੱਖਾਂ ਨਾਲ ਭਰ ਜਾਣੀ ਆ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਏ। ਜਦੋਂ ਸਾਨੂੰ ਪੂਰਾ ਗੁਰੂ ਮਿਲ ਜਾਂਦਾ, ਭੇਟਿਆ ਦਾ ਭਾਵ ਹੁੰਦਾ ਮਿਲ ਜਾਣਾ। ਸਤਿਗੁਰ ਪੂਰਾ ਭੇਟਿਆ, ਪੂਰਾ ਕਿਹੜਾ ਜੀ? ਸਾਡੇ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਹੈ ਉਹ ਪੂਰੀ ਹੈ, ਕਿਉਂਕਿ ਅਸੀਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਆ ਨਾ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਉਸ ਪਰਮਾਤਮਾ ਦੇ ਪੂਰੇ ਦੇ ਗੁਣ ਗਾਈਏ। ਪੂਰਾ ਸਾਡੇ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 ਵੇਸ ਤੱਕ ਜਿੰਨੀ ਵੀ ਬਾਣੀ ਹੈ, ਇੱਕ ਇੱਕ ਅੱਖਰ, ਇੱਕ ਇੱਕ ਪੰਕਤੀ, ਇੱਕ ਇੱਕ ਸ਼ਬਦ ਸਾਡੇ ਲਈ ਸਾਰੀ ਸੰਪੂਰਨ ਬਾਣੀ ਹੈ, ਪੂਰੀ ਬਾਣੀ ਹੈ, ਇਹਦੇ ਵਿੱਚ ਕੋਈ ਘਾਟ ਨਹੀਂ ਹੈ। ਸਤਿਗੁਰੂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜਾਂ ਦੇ ਵਿੱਚ ਝੂਠ ਨਹੀਂ ਕਿਤੇ ਵੀ ਲਿਖਿਆ, ਜੋ ਲਿਖਿਆ ਸੱਚ ਲਿਖਿਆ। ਸਾਨੂੰ ਕਈ ਵਾਰੀ ਲੱਗੀ ਜਾਂਦਾ ਕਿ ਇਹ ਤੇ ਮੈਨੂੰ ਵੇਖ ਕੇ ਗੱਲ ਲਿਖਤੀ ਗੁਰੂ ਸਾਹਿਬ ਨੇ, ਇਹ ਮੈਨੂੰ ਦੇਖ ਕੇ ਗੱਲ ਲਿਖਤੀ ਗੁਰੂ ਸਾਹਿਬ ਨੇ, ਕਿਉਂਕਿ ਸਾਨੂੰ ਐ ਲੱਗੀ ਜਾਂਦਾ ਕਿ ਮੈਨੂੰ ਵੇਖ ਕੇ ਲਿਖੀ। ਕਿਉਂ ਲੱਗਦਾ ਇਸ ਤਰ੍ਹਾਂ? ਕਿਉਂਕਿ ਸਾਡੇ 'ਚ ਸਾਰਿਆਂ 'ਚ ਹੀ ਘਾਟਾਂ ਨੇ, ਅਸੀਂ ਘਾਟਾਂ ਦੇ ਵਿੱਚ ਤਾਂ ਕਰਕੇ ਸਾਨੂੰ ਗੁਰਬਾਣੀ ਦੇ ਵਿੱਚੋਂ ਵੀ ਘਾਟਾਂ ਨਜ਼ਰ ਆਉਂਦੀਆਂ ਨੇ ਕਈਆਂ ਨੂੰ। ਕਿਉਂਕਿ ਗੁਰੂ ਸਾਹਿਬ ਜਿਹੜੇ ਹੈ ਨਾ, ਅਸੀਂ ਭੁੱਲਣ ਹਾਰ, ਗੁਰੂ ਕਦੇ ਭੁੱਲਦਾ ਨਹੀਂ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਨਹੀਂ ਕਦੇ ਭੁੱਲਦਾ, ਅਸੀਂ ਭੁੱਲਾਂ ਕਰ ਜਾਂਦੇ ਆ। ਅਸੀਂ ਗੁਰੂ ਦੇ ਆ ਕੇ ਅੱਗੇ ਇਹੀ ਬੇਨਤੀ ਕਰੀਏ, ਸੱਚੇ ਪਾਤਸ਼ਾਹ ਇਹ ਜਿਹੜੀ ਬਾਣੀ ਹੈ ਨਾ, ਇਹਦੇ ਤੇ ਅਸੀਂ ਸ਼ੰਕਾ ਨਹੀਂ ਕਰਦੇ, ਇਹ ਬਾਣੀ ਪੂਰੀ ਹੈ, ਇਹ ਸੰਪੂਰਨ ਹੈ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਮੈਂ ਪੂਰੇ ਦੇ ਗੁਣ ਗਾਵਾਂ, ਮੈਨੂੰ ਪੂਰਾ ਗੁਰੂ ਮਿਲ ਗਿਆ। ਇੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਤਿਗੁਰ ਪੂਰਾ ਭੇਟਿਆ।
ਜਿਨ ਬਣਤ ਬਣਾਏ, ਜਿਹਨੇ ਆ ਘਾੜਤ ਘੜੀ ਨਾ, ਉਹ ਪੂਰਾ ਗੁਰੂ ਮਿਲ ਗਿਆ ਮੈਨੂੰ। ਜਿਹਨੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦਿੱਤਾ, ਉਹ ਪੂਰਾ ਗੁਰੂ ਮਿਲ ਗਿਆ ਸਾਨੂੰ। ਰਾਮ ਨਾਮ ਔਖਦ ਦੀਆ ਏਕਾ ਲਿਵ ਲਾਏ। ਜਿਹੜਾ ਔਖਦ ਹੁੰਦਾ ਉਹ ਦਵਾਈ ਹੁੰਦੀ ਹੈ ਕਿ ਗੁਰੂ ਸਾਹਿਬ ਨੇ ਸਾਨੂੰ ਨਾਮ ਦੇ ਦਵਾਈ ਦੇਤੀ। ਪਰਮਾਤਮਾ ਦਾ ਨਾਮ ਇੱਕ ਦਵਾਈ ਹੈ। ਜਿਵੇਂ ਇੱਕ ਮਰੀਜ਼ ਹੁੰਦਾ ਨਾ, ਮਰੀਜ਼ ਜਦੋਂ ਤੰਗ ਹੁੰਦਾ ਉਹਨੂੰ ਹਸਪਤਾਲ ਦੇ ਵਿੱਚ ਲਿਜਾਂਦੇ ਆ ਲੋਕੇ, ਉੱਥੇ ਫਿਰ ਉਹਨੂੰ ਦਵਾਈ ਦਿੱਤੀ ਜਾਂਦੀ ਹੈ, ਦਵਾਈ ਦੇ ਨਾਲ ਉਹ ਠੀਕ ਹੋ ਜਾਂਦਾ ਹੈ। ਪਰ ਜਿਹੜਾ ਬੰਦਾ ਮਨ ਦਾ ਰੋਗੀ ਹੋ ਗਿਆ, ਮਨ ਬਿਮਾਰ ਹੋ ਗਿਆ, ਕਹਿੰਦੇ ਉਹਨੂੰ ਫਿਰ ਉਹ ਦਵਾਈਆਂ ਕੰਮ ਨਹੀਂ ਕਰਦੀਆਂ, ਉਹਨੂੰ ਪਰਮਾਤਮਾ ਦੇ ਨਾਮ ਦੀ ਦਵਾਈ ਕੰਮ ਕਰਦੀ ਆ। ਰਾਮ ਨਾਮ ਔਖਦ ਦੀਆ ਏਕਾ ਲਿਵ ਲਾਏ। ਤੇ ਪਰਮਾਤਮਾ ਨੇ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹੜੀ ਦਵਾਈ ਦੇ ਨਾਲ ਲਾਇਆ? ਏਕਾ ਲਿਵ ਲਾਏ, ਕਿ ਇੱਕ ਪਰਮਾਤਮਾ ਦੇ ਨਾਲ ਆਪਣੀ ਲਿਵ ਜੋੜ ਲੈ। ਉਹ ਇੱਕ ਜਿਹੜਾ ਹੈ ਉਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇੱਕ ਓੰਕਾਰ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਕਿ ਪਰਮਾਤਮਾ ਜਿਹੜਾ ਉਹ ਇੱਕ ਹੈ, ਉਹਨੂੰ ਇੱਕ ਓੰਕਾਰ ਕਿਹਾ। ਸਾਰੀ ਬਾਣੀ ਦੇ ਵਿੱਚ ਇੱਕ ਓੰਕਾਰ ਦੇ ਮੂਹਰੇ ਏਕਾ ਲੱਗਿਆ, ਉਹ ਏਕਾ ਇਸ ਕਰਕੇ ਲਾਇਆ ਹੈ ਕਿ ਪਰਮਾਤਮਾ ਇੱਕ ਹੈ। ਜੇ ਈੜੀ ਨੂੰ ਸਿਹਾਰੀ ਉੱਤੇ ਆਧਿਕ ਕੱਕਾ ਇੱਕ ਲਿਖ ਦਿੰਦੇ, ਫਿਰ ਉਹਦੇ ਅਰਥ ਵੱਖਰੇ ਵੱਖਰੇ ਕੱਢ ਲਏ ਜਾਂਦੇ, ਪਰ ਗੁਰੂ ਸਾਹਿਬ ਨੇ ਏਕਾ ਪਾਤਾ। ਏਕਾ ਪਾਉਣ ਦਾ ਭਾਵ ਕਿ ਇੱਕੋ ਹੀ ਪਰਮਾਤਮਾ, ਇੱਕ ਪਰਮਾਤਮਾ ਦੇ ਨਾਲ ਲਿਵ ਜੋੜ ਲਓ ਬਸ। ਰਹਾਓ। ਰਾਖ ਲਈਏ ਤਿਨ ਰਖਨ ਹਾਰ, ਸਭ ਵਿਆਧ ਮਿਟਾਏ। ਰਾਖ ਲਈਏ ਤਿਨ ਰਖਨ ਹਾਰ, ਸੱਚੇ ਪਾਤਸ਼ਾਹ ਅਸੀਂ ਤੇ ਡੁੱਬੇ ਪਏ ਸੀ, ਅਸੀਂ ਤੇਰੀ ਸ਼ਰਨ ਚ ਆ ਗਏ, ਬਸ ਤੈਂ ਸਾਨੂੰ ਰੱਖ ਲਿਆ। ਜਦੋਂ ਅਸੀਂ ਤੇਰੀ ਸ਼ਰਨ ਚ ਆਵਾਂਗੇ ਤੇ ਗੁਰੂ ਨੇ ਤੇ ਫਿਰ ਬਾਂਹ ਫੜ ਲੈਣੀ ਆ ਨਾ। ਗੁਰੂ ਐਸਾ ਸਮਰੱਥ ਗੁਰੂ ਹੈ ਜਿਹੜਾ ਕਿਸੇ ਨੂੰ ਡੁੱਬਣ ਨਹੀਂ ਦਿੰਦਾ, ਪਰ ਇੱਕ ਵਾਰ ਗੁਰੂ ਦੇ ਚਰਨਾਂ 'ਚ ਪਹੁੰਚਣਾ ਪੈਣਾ ਹੈ। ਜੇ ਗੁਰੂ ਦੇ ਚਰਨਾਂ 'ਚ ਪਹੁੰਚ ਗਏ ਨਾ, ਬਸ ਫਿਰ ਉਹਨੇ ਡੁੱਬਣ ਨਹੀਂ ਦੇਣਾ। ਜੇ ਅਸੀਂ ਗੱਲ ਕਰਦੇ ਆ ਨਾ, ਦ੍ਰੋਪਦੀ ਦੇ ਵਸਤਰ ਉਤਾਰਨ ਦੀ ਗੱਲ ਕਰਦੇ ਆ, ਕਹਿੰਦੇ ਵਸਤਰ ਉਤਾਰ ਦਿਓ, ਨਗਨ ਕਰ ਦਿਓ ਇਹਨੂੰ। ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਕਹਿੰਦੇ ਲੋਕਾਂ ਦੇ ਸਾਹਮਣੇ ਇਹਨੂੰ ਕਹਿੰਦੇ ਨਗਨ ਕਰ ਦਿਓ। ਪਰ ਜਦੋਂ ਉਹਨੇ ਉਸ ਪਰਮਾਤਮਾ ਦਾ ਨਾਮ ਜਪਿਆ ਨਾ, ਰਾਖ ਲਈਏ ਤਿਨ ਰੱਖਣ ਹਾਰ, ਕਹਿੰਦੇ ਉਹਨੇ ਰੱਖ ਲਿਆ ਸਾਨੂੰ, ਉਹਨੇ ਸਾਡੀ ਇੱਜ਼ਤ ਰੱਖ ਲਈ, ਸਭ ਵਿਆਧ ਮਿਟਾਈ। ਇੱਥੇ ਗੁਰੂ ਸਾਹਿਬ ਕਹਿੰਦੇ ਆ ਜਿਹੜੇ ਸਾਡੇ ਅੰਦਰ ਔਗਣ ਸੀ ਨਾ ਸਾਰੇ, ਜਿੰਨੇ ਵੀ ਔਗਣ ਸੀ, ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ ਸਾਡੇ ਔਗਣਾਂ ਨੂੰ ਖਤਮ ਕਰ ਦੇਣਾ ਗੁਰੂ ਨੇ। ਰਾਖ ਲਈਏ ਤਿਨ ਰੱਖਣ ਹਾਰ, ਤਿਨ ਵਿਆਧ ਸਭ ਵਿਆਧ ਮਿਟਾਈ। ਜਿੰਨੇ ਵੀ ਸਾਡੇ ਅੰਦਰ ਮਾੜੇ ਫੁਰਨੇ ਚੱਲਦੇ ਸੀ, ਮਾੜੇ ਖਿਆਲ ਚੱਲਦੇ ਸੀ, ਮਾੜੇ ਵਿਚਾਰ ਚੱਲਦੇ ਸੀ, ਕਹਿੰਦੇ ਸਾਰੇ ਦੇ ਸਾਰੇ ਖਤਮ ਕਰਤੇ ਗੁਰੂ ਨੇ। ਪਰ ਗੁਰੂ ਦੇ ਕੋਲ ਤੇ ਆਉਣਾ ਤੇ ਪੈਣਾ ਨਾ ਇੱਕ ਦਿਨ। ਕਹੋ ਨਾਨਕ ਕਿਰਪਾ ਭਏ ਪ੍ਰਭ ਭਏ ਸਹਾਏ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਕਹੋ ਨਾਨਕ ਕਿਰਪਾ ਭਈ, ਕਿ ਮੇਰੇ ਤੇ ਵੀ ਕਿਰਪਾ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਿ ਮੇਰੇ ਤੇ ਵੀ ਕਿਰਪਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੀਤੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਦਿਲ ਬਹੁਤ ਵੱਡਾ ਸੀ ਜੀ। ਜਿਹੜਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਲੱਗਿਆ, ਕਹਿੰਦੇ ਉਹਨੂੰ ਇਹ ਭਵ ਸਾਗਰ ਤੋਂ ਪਾਰ ਕਰਤਾ। ਜਿਹਦੇ ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਵੇਖ ਵੀ ਲਿਆ ਨਾ, ਕਹਿੰਦੇ ਉਹਨੂੰ ਵੀ ਇਸ ਭਵ ਸਾਗਰ ਤੋਂ ਪਾਰ ਕਰਤਾ। ਜਿਹੜਾ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹੂਗਾ, ਜਿਹੜਾ ਉਹਦੀ ਬਾਣੀ ਨੂੰ ਸੁਣੂਗਾ ਮਨ ਕਰਕੇ। ਅਸੀਂ ਪੜ੍ਹਦੇ ਆ ਬਸ ਲਾਲਚ ਕਰਕੇ, ਤੇ ਗੁਰੂ ਸਾਹਿਬ ਕਹਿੰਦੇ ਮਨ ਕਰਕੇ ਪੜ੍ਹੋਗੇ ਨਾ ਜੇ, ਜਿੱਦੇ ਮਨ ਕਰਕੇ ਗੁਰਬਾਣੀ ਨੂੰ ਪੜ੍ਹ ਲਿਆ, ਮਨ ਕਰਕੇ ਗੁਰਬਾਣੀ ਨੂੰ ਸੁਣ ਲਿਆ, ਉਹਦੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਡੇ ਤੇ ਵੀ ਕਿਰਪਾ ਕਰਨਗੇ। ਪ੍ਰਭ ਭਏ ਸਹਾਏ, ਤੇ ਪ੍ਰਮਾਤਮਾ ਫਿਰ ਉੱਥੇ ਸਾਡਾ ਮਦਦਗਾਰ ਹੁੰਦਾ ਹੈ। ਸਹਾਈ ਦਾ ਭਾਵ ਹੁੰਦਾ ਮਦਦਗਾਰ, ਕਿ ਜਦੋਂ ਅਸੀਂ ਪ੍ਰਮਾਤਮਾ ਦੇ ਨਾਲ ਜੁੜਾਂਗੇ ਨਾ, ਤੇ ਫਿਰ ਪ੍ਰਮਾਤਮਾ ਸਾਡਾ ਮਦਦਗਾਰ ਹੁੰਦਾ ਹੈ। ਅਸੀਂ ਕਿਸੇ ਦੇ ਨਾਲ ਯਾਰੀ ਲਾ ਲਈਏ ਨਾ, ਜਦੋਂ ਕਿਤੇ ਔਖਾ ਸਮਾਂ ਹੁੰਦਾ, ਕਹਿੰਦੇ ਉਹ ਬੰਦਾ ਫਿਰ ਨਾਲ ਖੜਦਾ, ਕਿਉਂਕਿ ਉਹਦੇ ਨਾਲ ਯਾਰੀ ਲਾ ਲਈ। ਜਦੋਂ ਹੋਰ ਔਖਾ ਸਮਾਂ ਆ ਜੇ, ਉਹਨੇ ਸਾਥ ਛੱਡ ਦੇਣਾ ਕਿ ਮੈਨੂੰ ਨਹੀਂ ਲੋੜ, ਤੇਰੇ ਕਰਕੇ ਮੈਂ ਵੀ ਫਸ ਜਾਣਾ। ਪਰ ਗੁਰੂ ਜਿਹੜਾ ਨਾ, ਗੁਰੂ ਕਿੰਨਾ ਮਰਜ਼ੀ ਔਖੇ ਤੋਂ ਔਖਾ ਸਮਾਂ ਆ ਜੇ, ਗੁਰੂ ਜਿਹੜਾ ਉਹ ਤੇਰੀ ਬਾਂਹ ਨਹੀਂ ਛੱਡਦਾ। ਗੁਰੂ ਤੇ ਆਪਣਾ ਆਪ ਕਟਵਾਉਣ ਨੂੰ ਵੀ ਤਿਆਰ ਹੈ, ਪਰ ਕਹਿੰਦੇ ਉਹ ਐਸੀ ਯਾਰੀ ਹੈ ਉਹਦੀ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋਡੀਏ। ਗੁਰੂ ਦੇ ਨਾਲ ਜਿਹਨੇ ਯਾਰੀ ਪਾ ਲਈ, ਬਸ ਕਹਿੰਦੇ ਉਹ ਇਸ ਤਰ੍ਹਾਂ ਹੈ, ਗੁਰੂ ਆਪਣਾ ਸੀਸ ਤੇ ਕਟਵਾ ਸਕਦਾ, ਪਰ ਜਿਹਦੇ ਯਾਰੀ ਪਾ ਲਈ ਨਾ ਗੁਰੂ ਨਾਲ, ਉਹਦਾ ਕਹਿੰਦੇ ਕੁਝ ਨਹੀਂ ਵਿਗੜਨ ਦਿੰਦਾ, ਉਹਨੂੰ ਤੱਤੀ ਹਵਾ ਨਹੀਂ ਲੱਗਣ ਦਿੰਦਾ ਗੁਰੂ। ਗੁਰੂ ਦੇ ਵਿੱਚ ਇਹ ਪਾਵਰ ਹੈ ਕਿ ਉਹਨੂੰ ਤੱਤੀ ਹਵਾ ਨਹੀਂ ਲੱਗਦੀ, ਆਪਣਾ ਆਪ ਗੁਰੂ ਕੁਰਬਾਨ ਕਰ ਦਿੰਦਾ। ਸੋ ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣ ਦਾ ਯਤਨ ਕਰਦੇ ਹੈ ਕਿ ਜਿਹੜੀ ਪਰਮਾਤਮਾ ਨੇ ਸਾਡੇ ਆਲੇ ਦੁਆਲੇ ਇੱਕ ਲਕੀਰ ਖਿੱਚੀ ਹੈ ਨਾ ਪਰਮਾਤਮਾ ਦੇ ਨਾਮ ਦੀ, ਬਸ ਉਹਦੇ ਵਿੱਚ ਰਹਿਣਾ। ਕਹਿੰਦੇ ਜਿੱਦੇ ਉਹਦੇ ਤੋਂ ਬਾਹਰ ਗਏ, ਉਹਦੇ ਕਹਿੰਦੇ ਫਿਰ ਬਹੁਤ ਦੁੱਖ ਸਹੇਲਣ ਝੱਲਣੇ ਪੈਣਗੇ। ਉਹ ਦੁੱਖਾਂ ਤੋਂ ਜੇ ਬਚਣਾ ਤਾਂ ਬਸ ਉਹਦੇ ਕਾਰ ਦੇ ਅੰਦਰ ਅੰਦਰ ਰਹਿਣਾ ਸਾਨੂੰ ਗੁਰੂ ਸਾਹਿਬ ਨੇ ਦੱਸਿਆ। ਤੇ ਗੁਰੂ ਸਾਹਿਬ ਦੇ ਗੱਲਾਂ ਤੇ, ਗੁਰੂ ਸਾਹਿਬ ਦੇ ਬਚਨਾਂ ਤੇ ਜਿੱਦੇ ਅਮਲ ਕਰ ਲਿਆ, ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ, ਅਸਲ ਦੇ ਵਿੱਚ ਜੀਵਨ ਤਾਂ ਸਵਰਨਾ। ਰਾਖ ਲੀਏ ਤਿਨ ਰਖਨਹਾਰ, ਸਭ ਬਿਆਧ ਮਿਟਾਏ, ਕਹੋ ਨਾਨਕ ਕਿਰਪਾ ਭਏ ਪ੍ਰਭ ਭਏ ਸਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।